Sidhu Moose Wala ਬਾਈ ਦੇ ਇਸ ਗਾਣੇ ਦੀ official video ਰੈਡੀ ਪਈ ਹੈ, ਜਿਹੜਾ ਕਿ ਇਸ ਗਾਣੇ ਦੇ ਡਾਇਰੈਕਟਰ ਨੇ ਵੀ ਦੱਸਿਆ ਕਿ ਅਸੀਂ ਸਿੱਧੂ ਬਾਈ ਦੇ ਜਾਣ ਤੋਂ ਪਹਿਲਾਂ ਹੀ ਇਹ video ਸ਼ੂਟ ਕਰ ਲਈ ਸੀ ਤੇ ਇਹ ਓਰੀਜਨਲ video ਹੋਊਗੀ ਜਿਹਦੇ ਵਿੱਚ ਸਿੱਧੂ ਬਾਈ ਖੁਦ ਆਉਣਗੇ ਇਸ ਗਾਣੇ ਦੀ video ਦੇ ਵਿੱਚ।
Sidhu Moose Wala.
ਇਸ Song ਦਾ ਨਾਮ ਹੈ phantom ਤੇ ਇਹ ਗਾਣਾ YouTube ਤੇ ਤਾਂ ਪਿਆ ਹੀ ਹੈ, ਲਗਭਗ ਸਾਰਿਆਂ ਨੇ ਹੀ ਸੁਣਿਆ।
ਮੇਰੇ ਸੁਣਨ ਵਾਲੇ ਔਕਾਤ ਮੇਰੀ ਤਾਂ ਹੀ ਗੌਰ ਕਰਾਂ ਰਿਵਿਊਜ਼ ਉੱਤੇ।
ਮੇਰੇ ਗੀਤ ਚਪੇੜਾਂ ਵਰਗੇ ਨੇ,
ਮੇਰੇ ਗੀਤ ਚਪੇੜਾਂ ਵਰਗੇ ਨੇ।
ਤੁਸੀਂ ਇਹ ਵਾਲੀ ਫੋਟੋ ਦੇਖੋ ਜਿਹਦੇ ਵਿੱਚ ਸਿੱਧੂ ਬਾਈ ਦੋ ਕਾਰਾਂ ਦੇ ਅੱਗੇ ਖੜਿਆ। ਇਹ ਫੋਟੋ ਸੋਸ਼ਲ ਮੀਡੀਆ ਤੇ ਬਹੁਤ ਟਾਈਮ ਦੀ ਵਾਇਰਲ ਹੈ ਤੇ ਲੋਕਾਂ ਨੂੰ ਇਹ ਚੀਜ਼ ਬਹੁਤ ਟਾਈਮ ਤੋਂ ਪਤਾ ਹੈ ਕਿ ਇਹ phantom ਗਾਣੇ ਦੀ ਹੀ ਫੋਟੋ ਹੈ ਜਿਹੜਾ ਸ਼ੂਟ ਹੋ ਰਿਹਾ ਗਾਣਾ ਇਸ ਟਾਈਮ। ਤੇ ਦੂਜੀ ਫੋਟੋ ਇਹ ਵੀ ਜ਼ਰੂਰ ਦੇਖੀ ਹੋਣੀ ਜਿਹੜੀ ਕਿ ਬਹੁਤ ਵਾਇਰਲ ਫੋਟੋ ਹੈ, ਜਿਹਦੇ ਵਿੱਚ ਸਿੱਧੂ ਬਾਈ ਨੇ ਬਲੈਕ ਕੱਪੜੇ ਪਾਏ ਹੋਏ ਨੇ। ਹੁਣ ਇਸ ਫੋਟੋ ਦੇ ਨਾਲ ਵੀ ਇਸ phantom ਗਾਣੇ ਦਾ ਲਿੰਕ ਜੁੜਦਾ ਹੈ ਕਿ ਇਹ ਜਿਹੜੀ ਫੋਟੋ ਹੈ ਉਹ ਸ਼ੂਟ ਦੇ ਦੌਰਾਨ ਦੀ ਫੋਟੋ ਹੈ ਤੇ ਆਪਾਂ ਨੂੰ ਸਿੱਧੂ ਬਾਈ ਇਹ ਸੇਮ ਆਊਟਫਿਟ ਦੇ ਵਿੱਚ, ਸੇਮ ਕੱਪੜਿਆਂ ਦੇ ਵਿੱਚ ਦਿਖਣਗੇ ਆਪਾਂ ਨੂੰ phantom Song ਦੀ video 'ਚ। ਇਹ video ਕੀਤੀ ਹੈ ਤੇਜੀ ਸੰਧੂ ਨੇ। ਬਾਈ ਤੋਂ ਇੰਸਟਾਗ੍ਰਾਮ ਤੇ ਕਿਸੇ ਨੇ ਪੁੱਛਿਆ ਵੀ ਸੀਗਾ phantom ਗਾਣੇ ਦੇ ਬਾਰੇ ਤੇ ਉਹਨਾਂ ਨੇ ਇਹ ਚੀਜ਼ ਖੁਦ ਕਲੀਅਰ ਕਰਤੀ ਸੀ ਕਿ ਅਸੀਂ video ਸ਼ੂਟ ਕਰ ਚੁੱਕੇ ਹਾਂ, ਇਹ video ਕਦੇ ਵੀ ਆ ਸਕਦੀ ਹੈ ਆਉਣ ਵਾਲੇ ਟਾਈਮ ਦੇ ਵਿੱਚ।
ਵੀ ਕੀਤਾ ਉਹ ਤੇ ਲਿਖਿਆ, ਕਹਿੰਦਾ ਮੈਂ ਪੁੱਤ ਮਿਹਨਤੀ ਜੱਟ ਦਾ ਹਾਂ, ਤਾਂ ਹੀ ਪੈਰ ਨੇ ਮਿਲੀਅਨ ਵਿਊਜ਼ ਉੱਤੇ।
ਤੇ ਆਪਾਂ ਨੂੰ ਪਤਾ ਹੈ ਕਿ phantom Song ਵੀ ਸਿੱਧੂ ਬਾਈ ਦਾ ਹੁਣ ਤੱਕ ਦਾ ਸਭ ਤੋਂ ਵੱਡਾ Song ਹੋਊਗਾ, ਕਿਉਂਕਿ ਉਹਦੇ ਵਿੱਚ ਸਿੱਧੂ ਬਾਈ ਨੇ ਇੱਕ ਤਾਂ ਉੱਦਾਂ ਦੀਆਂ ਚੀਜ਼ਾਂ ਦਾ, ਉੱਦਾਂ ਦੀਆਂ ਕਾਰਾਂ ਦਾ ਜ਼ਿਕਰ ਕੀਤਾ ਜਿਹੜੀਆਂ ਹੁਣ ਆਪਾਂ ਰੈਗੂਲਰ ਗਾਣਿਆਂ ਦੇ ਵਿੱਚ ਨਹੀਂ ਸੁਣ ਰਹੇ, ਤੇ ਗਾਣੇ ਆਉਣ ਤੋਂ ਬਾਅਦ ਉਹਨਾਂ ਦੀ ਡਿਮਾਂਡ ਕਿੰਨੀ ਵੱਧ ਜਾਊਗੀ ਤੁਸੀਂ ਉਹ ਸੋਚ ਹੀ ਸਕਦੇ ਹੋ। ਹੁਣ ਸਿੱਧੂ ਬਾਈ ਨੇ phantom ਗਾਣੇ ਦੀ ਪਹਿਲੀ ਲਾਈਨਾਂ ਦੇ ਵਿੱਚ ਹੀ ਕਿਹਾ ਕਿ ਮੈਂ ਕਦੇ ਤਾਂ phantom ਤੇ ਘੁੰਮਦਾ ਤੇ ਕਦੇ ਫਰਾਰੀ ਤੇ।
ਕਦੇ phantom ਚ ਘੁੰਮਾ, ਕਦੇ ਘੁੰਮਾ ਫਰਾਰੀ ਤੇ।
ਤੇ ਆਪਾਂ ਹੁਣ ਨੋਟਿਸ ਕਰਦੇ ਹੀ ਹਾਂ ਕਿ ਹੁਣ ਲਗਭਗ ਕਾਫੀ ਟਾਈਮ ਤੋਂ ਕਿਸੇ ਵੀ ਗਾਣੇ ਦੇ ਵਿੱਚ ਨਾ phantom ਦਾ ਨਾਮ ਆਇਆ ਨਾ ਫਰਾਰੀ ਦਾ ਨਾਮ ਆਇਆ, ਤੇ ਬਾਈ ਨੇ ਕੋਸ਼ਿਸ਼ ਕੀਤੀ ਹੈ ਕਿ ਇਸ ਗਾਣੇ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਮਹਿੰਗੀਆਂ ਲਗਜ਼ਰੀ ਕਾਰਾਂ ਦੀ ਹੀ ਜ਼ਿਕਰ ਕਰਾਂ ਮੈਂ। ਤਾਂ ਹੀ ਬਾਈ ਨੇ ਅਗਲੀ ਲਾਈਨਾਂ ਦੇ ਵਿੱਚ ਇਹ ਕਿਹਾ ਕਿ ਕਦੇ ਲੈਂਬੋਰਗਿਨੀ ਹੁੰਦੀ ਹੈ, ਕਦੇ 911 ਵਾਰੀ ਤੇ ਹੁੰਦੀ ਹੈ।
ਕਦੇ ਹੁੰਦੀ ਲੈਂਬੋ, ਕਦੇ 911 ਵਾਰੀ ਤੇ।
ਫਿਰ ਅਗਲੀਆਂ ਕੁਝ ਲਾਈਨਾਂ ਦੇ ਵਿੱਚ ਸਿੱਧੂ ਬਾਈ ਨੇ ਕੁਝ ਲੋਕਾਂ ਨੂੰ reply ਵੀ ਕੀਤਾ ਜਿਹੜਾ ਤੁਸੀਂ ਸੁਣ ਸਕਦੇ ਹੋ।
ਕਿਹੜੇ ਪਾਲੇ ਉੜਦੇ ਸੀ ਮਹੀਨੇ ਵਿੱਚ ਕਰਤੇ ਡੱਡ ਕੁੜੇ।
ਤੇ ਨਾਲ ਦੀ ਨਾਲ ਸਿੱਧੂ ਬਾਈ ਨੇ ਇਹ ਵੀ ਕਿਹਾ ਕਿ ਸਾਡੇ ਜਿਹੜੇ ਗਾਣੇ ਹੁੰਦੇ ਨੇ ਉਹਦੇ ਤੇ ਕੋਈ ਲੇਬਲ ਨਹੀਂ ਹੁੰਦਾ ਕਿਸੇ ਕੰਪਨੀ ਦਾ, ਸਾਡਾ ਖੁਦ ਦਾ ਹੀ ਲੇਬਲ ਹੈ।
ਗੀਤਾਂ ਤੇ ਕੋਈ ਲੇਬਲ ਨਹੀਂ ਆ।
ਤੇ ਨਾਲੇ ਬਾਈ ਦਾ ਕਹਿਣਾ ਹੈ ਕਿ ਸਾਡੇ ਬੈਕ ਟੂ ਬੈਕ ਹਿੱਟ ਗਾਣੇ ਹੀ ਹੁੰਦੇ ਨੇ ਤੇ ਸਟਾਰ ਹੋਣੀ ਔਨ ਬੈੱਡ, ਯਾਨੀ ਕਿ ਅਸੀਂ ਤਾਂ ਰੈਸਟ ਕਰਦੇ ਹਾਂ ਤੇ ਸਾਡੇ ਗਾਣੇ ਉੱਦਾਂ ਹੀ ਹਿੱਟ ਹੋ ਜਾਂਦੇ ਨੇ।
ਬੈਕ ਟੂ ਬੈਕ ਨੇ ਹਿੱਟ Song, ਸਟਾਰ ਹੁਣੀ ਔਨ ਬੈੱਡ ਕੁੜੇ।
ਕਿ ਸਿੱਧੂ ਬਾਈ ਦੀਆਂ ਇਹ ਕੁਝ video ਵਾਇਰਲ ਹੋਈਆਂ ਸੀ ਜਿਹਦੇ ਵਿੱਚ ਸਿੱਧੂ ਬਾਈ ਕਿਤੇ ਗੇਮ ਖੇਲ ਰਿਹਾ ਹੈ ਤੇ ਉਸ video ਤੇ ਮਿਲੀਅਨਸ ਵਿਊਜ਼ ਜਾ ਰਹੇ ਨੇ। ਸਿੱਧੂ ਬਾਈ ਨੂੰ ਕੋਈ ਪਰਵਾਹ ਨਹੀਂ ਕਿ ਅਸੀਂ ਪ੍ਰਮੋਸ਼ਨ ਲਾਉਣੀ ਹੈ ਉਸ ਗਾਣੇ ਤੇ।
ਲੋਕਾਂ ਦੇ ਗਾਣੇ ਲਾਂਚ ਹੁੰਦੇ ਆ, ਕੋਈ ਬੰਦਾ ਕਿਤੇ ਬੈਠਾ ਹੁੰਦਾ, ਠੀਕ ਨਹੀਂ, ਕੋਈ ਬੰਦਾ ਕਿਤੇ ਬੈਠਾ ਹੁੰਦਾ, ਪ੍ਰਮੋਸ਼ਨਾਂ ਚੱਲ ਰਹੀਆਂ ਹੁੰਦੀਆਂ, ਆ ਬੈਠਾ ਇਹਦਾ ਗੇਮ ਖੇਡੀ ਜਾਂਦਾ ਬੈਠਾ ਉਸਤਾਦ। ਲੋਕਾਂ ਦੀ ਜ਼ਿੰਮੇਵਾਰੀ ਹੈ ਹੈਂ।
ਮਤਲਬ ਅੱਜ ਗਾਣਾ ਰਿਲੀਜ਼ ਹੋਇਆ ਤੇ ਸਿੱਧੂ ਬਾਈ ਕਦੇ ਫੁੱਟਬਾਲ ਖੇਲ ਰਿਹਾ, ਕਦੇ ਬਾਹਰ ਘੁੰਮ ਰਿਹਾ ਕਿਸੇ ਨਾਲ। ਬਾਈ ਦਾ ਕੰਮ ਹੁੰਦਾ ਸੀ ਬਸ ਮੈਂ ਗਾਣਾ ਦੇ ਦੇਵਾਂ ਲੋਕਾਂ ਨੂੰ ਜਲਦੀ ਤੋਂ ਜਲਦੀ, ਰੱਖਾਂ ਨਾ ਆਪਣੇ ਕੋਲ। ਪਹਿਲੇ ਗਾਣੇ ਵੇਲੇ ਵੀ ਸਿੱਧੂ ਬਾਈ ਦੇ ਇਦਾਂ ਹੀ ਹੋਇਆ ਸੀ, ਜਦੋਂ ਸੋ ਹਾਈ ਗਾਣਾ ਹਿੱਟ ਚੱਲ ਰਿਹਾ ਸੀ ਤੇ ਉਦੋਂ ਵੀ ਸਿੱਧੂ ਬਾਈ ਨੇ ਕਿਹਾ ਸੀ ਮੈਂ ਹੋਟਲ ਮੈਨੇਜਮੈਂਟ ਕਰ ਰਿਹਾ ਸੀਗਾ ਤੇ ਉਸ ਟਾਈਮ ਕੰਮ ਕਰਦੇ ਕਰਦੇ ਨਹੀਂ ਕਿਸੇ ਨੇ ਗਾਣਾ ਸੁਣਾਇਆ ਸੀ ਮੈਨੂੰ ਕਿ ਤੇਰਾ ਗਾਣਾ ਇੰਨਾ ਹਿੱਟ ਹੋ ਗਿਆ ਤੇ ਤੂੰ ਇੱਥੇ ਹਜੇ ਵੀ ਕੰਮ ਕਰ ਰਿਹਾ।
ਨੇ ਬਾਹਰ ਮੇਰਾ ਗਾਣਾ ਆਇਆ ਹੋਇਆ ਜਿੱਥੇ ਬੰਦਾ ਮਰ ਗਿਆ ਸੋ ਹਾਈ, ਤੇ ਮੈਂ ਹੋਟਲ 'ਚ ਭਾਂਡੇ ਮਾਂਜਦਾ ਸੀ ਕਿਉਂਕਿ ਟ੍ਰੇਨਿੰਗ ਸੀ ਮੇਰੀ ਉੱਥੇ।
ਫਿਰ ਸਿੱਧੂ ਬਾਈ ਨੇ ਇਸ ਗਾਣੇ ਦੇ ਵਿੱਚ ਆਪਣੇ ਬਾਪੂ ਦਾ ਵੀ ਜ਼ਿਕਰ ਕਰਿਆ।
ਬਾਪੂ ਵੀ ਅੱਜ ਪ੍ਰਾਊਡ ਕਰੇ, ਉਹਨੇ ਇੱਕੋ ਗੱਲ ਸਿਖਾਈ, ਯਾਰ ਵਰਕ ਨੂੰ ਫੋਲੋ ਕੀਤਾ ਦੇਖ ਲੈ ਅੱਜ ਤਬਾਹੀ ਆ।
ਫਿਰ ਨਾਲ ਹੀ ਸਿੱਧੂ ਬਾਈ ਨੇ RR ਦਾ ਵੀ ਨਾਮ ਲੈ ਤਾ ਇੱਥੇ।
ਰੋਸ ਰੋਸ ਸ਼ਾਹੀ ਆ।
ਪਹਿਲਾਂ ਤੁਸੀਂ ਇਹ ਸਟੇਜ ਵਾਲੀਆਂ ਲਾਈਨਾਂ ਸੁਣੋ
ਜਿੱਤ ਹਾਰ ਦਾ ਖੌਫ ਨਹੀਂ, ਮੇਰੀ ਜ਼ਿੰਦਗੀ ਗੁਜ਼ਰੇ ਫਾਈਨਲਾਂ ਚੋਂ।
ਤੇ ਇਹਨਾਂ ਲਾਸਟ ਲਾਈਨਾਂ ਦੇ ਵਿੱਚ ਹੀ ਸਿੱਧੂ ਬਾਈ ਨੇ ਬਹੁਤ ਵੱਡੇ reply ਕੀਤੇ ਨੇ।
ਮੈਂ ਸੱਚੀ ਉਗਲਦਾ ਜਾਊਂਗਾ, ਡਰਦਾ ਨਹੀਂ ਲੰਡੂ ਚੈਨਲਾਂ ਤੋਂ।
ਜਿਵੇਂ ਬਾਈ ਕਹਿੰਦਾ ਕਿ ਮੇਰੇ ਗੀਤ ਹੀ ਚਪੇੜਾਂ ਵਰਗੇ ਹੁੰਦੇ ਨੇ,
ਹੋ ਮੇਰੇ ਗੀਤ ਚਪੇੜਾਂ ਵਰਗੇ ਨੇ ਸਾਲੇ ਤਾਂ ਹੀ ਗੈਂਗਸਟਰ।
ਤੇ ਕਈ ਵਾਰੀ ਤਾਂ ਲੋਕਾਂ ਤੋਂ ਆਪਣੇ ਪੂਰੇ ਗਾਣੇ ਦੇ ਵਿੱਚ ਇੰਨੀਆਂ ਚੀਜ਼ਾਂ, ਇੰਨੇ ਮੈਟਰ ਨਹੀਂ ਟੱਚ ਕੀਤੇ ਜਾਂਦੇ ਜਿੰਨੇ ਸਿੱਧੂ ਬਾਈ ਨੇ ਇੱਕ ਗਾਣੇ ਦੇ ਲਾਸਟ ਪੈਰੇ ਦੇ ਵਿੱਚ ਹੀ ਕਰਤੇ ਸੀ। ਇਹ ਬੈਕ ਟੂ ਬੈਕ ਨਵੀਆਂ ਲਾਈਨਾਂ, ਨਵੀਆਂ ਚੀਜ਼ਾਂ ਦੇ ਬਾਰੇ ਗੱਲ ਕਰਕੇ।
ਸੋਸ਼ਲ ਵਰਕਰ ਬਣਨਾ ਹੈ ਤਾਂ ਪੋਲੀਟਿਕਸ ਅਵਾਇਡ ਕਰੋ। ਓਏ ਇਹ ਸਾਰੀ ਮੇਰੇ ਭਾਈ ਨੇ, ਨਾ ਵਾਇਲੈਂਟ ਆਖ ਡਿਵਾਈਡ ਕਰੋ।
ਤੇ ਇੱਕ ਤਰ੍ਹਾਂ ਦਾ ਸਿੱਧੂ ਬਾਈ ਦਾ ਇਹ ਵਾਲਾ ਗਾਣਾ ਸਭ ਤੋਂ ਲੰਮਾ ਗਾਣਾ ਵੀ ਕਹਿ ਸਕਦੇ ਹਾਂ, ਜ਼ਿਆਦਾ ਲੈਂਥ ਵਾਲਾ। ਤੇ ਸੋਚ ਕੇ ਦੇਖੋ ਯਾਰ ਕਿ ਉੱਤੋਂ ਇਸ ਗਾਣੇ ਦੀ video ਵੀ ਸ਼ੂਟ ਹੋ ਚੁੱਕੀ ਹੈ, ਤੇ ਜਦੋਂ ਇਹ ਗਾਣਾ ਰੀਅਲ ਦੇ ਵਿੱਚ ਰਿਲੀਜ਼ ਹੋਊਗਾ ਉਦੋਂ ਇੰਡਸਟਰੀ ਦੇ ਵਿੱਚ ਕਿੱਦਾਂ ਦਾ ਮਾਹੌਲ ਹੋਊਗਾ। ਤੇ ਫਿਰ ਲਾਸਟ ਕੁਝ ਲਾਈਨਾਂ ਦੇ ਵਿੱਚ ਸਿੱਧੂ ਬਾਈ ਨੇ ਕਿਹਾ ਕਿ ਯਾਰ ਲੋਕੀ ਤਾਂ ਗਾਣੇ ਲਿਖਦੇ ਨੇ, ਪਰ ਮੈਂ ਇਤਿਹਾਸ ਲਿਖਦਾ ਗਾਣਿਆਂ ਦੇ ਵਿੱਚ।
ਲੋਕੀ ਗਾਣੇ ਲਿਖਦੇ ਨੇ, ਉਹ ਬੇਬੀ ਮੈਂ ਇਤਿਹਾਸ ਲਿਖਾਂ।
ਸੋ ਮੈਂ ਤਾਂ ਬਹੁਤ ਐਕਸਾਈਟਡ ਹਾਂ ਇਸ ਗਾਣੇ ਦੇ ਲਈ ਵੀ, ਕਿਉਂਕਿ ਇਹ ਗਾਣਾ ਆਲਰੇਡੀ ਤੁਸੀਂ ਸਾਰਿਆਂ ਜਣਿਆਂ ਨੇ ਸੁਣ ਰੱਖਿਆ। ਸੋ ਕਮੈਂਟਾਂ ਦੇ ਵਿੱਚ ਤੁਸੀਂ ਇਹ ਵੀ ਕਹੋਗੇ ਕਿ ਯਾਰ leak ਗਾਣੇ ਤੇ ਕਿਉਂ ਰਿਵਿਊ ਕਰ ਰਹੇ ਆ, ਇਹਨਾਂ ਗਾਣਿਆਂ ਤੇ ਮਿਲੀਅਨਸ ਦੇ ਵਿੱਚ ਵਿਊਜ਼ ਆ ਚੁੱਕੇ ਨੇ। ਬਾਕੀ ਇਹ ਚੀਜ਼ ਤੁਸੀਂ ਮਾਈਂਡ ਦੇ ਵਿੱਚ ਰੱਖਿਓ ਕਿ ਸਿੱਧੂ ਬਾਈ ਦੇ leak ਗਾਣੇ ਹੋਣ ਚਾਹੇ ਉਹ ਓਰੀਜਨਲ ਗਾਣੇ ਹੋਣ, ਦੋਨਾਂ ਨੂੰ ਉਨਾ ਹੀ ਪਿਆਰ ਮਿਲਦਾ। ਸਿੱਧੂ ਬਾਈ ਦੀ ਸਟਾਰਡਮ ਨੂੰ ਉਸ ਚੀਜ਼ ਨਾਲ ਫਰਕ ਨਹੀਂ ਪੈਂਦਾ ਕਿ ਇਹ ਗਾਣਾ leak ਹੈ ਜਾਂ ਪਹਿਲੀ ਵਾਰੀ ਲੋਕ ਸੁਣ ਰਹੇ ਨੇ। ਸੋ ਇਸ ਲਈ ਇਹ phantom ਗਾਣੇ ਦੀ ਜਿਹੜੀ video ਆਊਗੀ ਉਹ ਆਪਣੇ ਲਈ ਸਭ ਤੋਂ ਨਵੀਂ ਚੀਜ਼ ਹੋਊਗੀ। ਤੁਹਾਨੂੰ ਇਹ video ਕਿੱਦਾਂ ਲੱਗੀ ਤੇ ਮੈਂ ਇਦਾਂ ਦੀਆਂ video ਬਣਾਇਆ ਕਰਾਂ ਬਾਕੀ ਗਾਣਿਆਂ ਤੇ ਵੀ, ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਆਪਾਂ ਸੇਮ ਇਦਾਂ ਦੇ ਟੌਪਿਕ ਤੇ ਆਉਣ ਵਾਲੀਆਂ video ਲੈ ਕੇ ਆਵਾਂਗੇ।